ਜੇ ਤੂੰ ਅੱਖੀਆਂ ਦੇ ਸਾਹਮਣੇ ਨਹੀਂ ਰਹਿਣਾ ਤਾਂ ਬੀਬਾ ਸਾਡੇ ਪੈਸੇ ਮੋੜ ਦੇ। ਆਹ ਤੇ ਫਿਰ ਸਹੀ ਗੱਲ ਆ, ਜੇ ਤੂੰ ਅੱਖੀਆਂ ਦੇ ਸਾਹਮਣੇ ਰਹਿਣਾ ਹੀ ਨਹੀਂ ਸਾਡੇ ਤੇ ਸਾਡੇ ਪੈਸੇ ਮੋੜ ਦੇ। ਸਿੱਧੀ ਜਿਹੀ ਗੱਲ ਆ। ਜੇ ਅੱਖੀਆਂ ਦੇ ਸਾਹਮਣੇ ਨਹੀਂ ਰਹਿ ਸਕਦੀ ਤਾਂ ਤੂੰ ਆਪਦੇ ਰਾਹ ਤੇ ਅਸੀਂ ਆਪਦੇ ਰਾਹ ਤੇ, ਸਾਡੇ ਪੈਸੇ ਮੋੜ ਦੇ। ਲਿਆ ਪੈਸੇ ਸਾਡੇ, ਬਹਿ ਕੇ ਕਰ ਲੈ ਹਿਸਾਬ ਕਿੰਨੇ ਬਣਦੇ ਆ। ਸਿੱਧੀ ਗੱਲ ਆ, ਜੇ ਅੱਖੀਆਂ ਦੇ ਸਾਹਮਣੇ ਨਹੀਂ ਰਹਿਣਾ ਤਾਂ ਸਾਡੇ ਪੈਸੇ ਮੋੜ ਦੇ। ਆ ਤੇ ਇਹ ਤੇ ਬਣਦੀ ਗੱਲ ਆ, ਸਹੀ ਆ ਗੱਲ। ਜੇ ਅੱਖੀਆਂ ਦੇ ਸਾਹਮਣੇ ਰਹਿਣਾ ਹੀ ਨਹੀਂ ਤੇ ਫਿਰ ਪੈਸੇ ਤੈਨੂੰ ਦਿੱਤੇ ਦਾ ਕੀ ਫਾਇਦਾ? ਲਿਆ ਸਾਡੇ ਪੈਸੇ, ਸਾਡਾ ਹਿਸਾਬ ਕਿਤਾਬ ਕਰ ਲੈ ਬਹਿ ਕੇ ਤੇ ਪੈਸੇ ਮੋੜ ਦੇ ਸਾਡੇ। ਤੇ ਫਿਰ ਕਾਹਦੇ ਵਾਸਤੇ ਕੌਲ ਕਰਾਰ ਕੀਤੇ ਜਦੋਂ ਅੱਖੀਆਂ ਦੇ ਸਾਹਮਣੇ ਰਹਿਣਾ ਹੀ ਨਹੀਂ? ਜਦੋਂ ਅੱਖੀਆਂ ਦੇ ਸਾਹਮਣੇ ਰਹਿ ਹੀ ਨਹੀਂ ਸਕਣਾ ਤੇ ਫਿਰ ਸਾਡੀ ਸਾਡੀ ਚੀਜ਼ ਸਾਨੂੰ ਮੋੜ ਦੇ ਤੇ ਤੂੰ ਆਪਦੇ ਤੂੰ ਆਪਦੇ ਰਾਹ ਪੈ। ਲਿਆ ਸਾਡੇ ਪੈਸੇ, ਲਿਆ। ਜੇ ਰਹਿਣਾ ਹੀ ਨਹੀਂ ਅੱਖੀਆਂ ਦੇ ਸਾਹਮਣੇ ਤੇ ਪੈਸੇ ਦਿੱਤੇ ਦਾ ਕੀ ਫਾਇਦਾ? ਬੀਬਾ ਜੇ ਅੱਖੀਆਂ ਦੇ ਸਾਹਮਣੇ ਨਹੀਂ ਰਹਿਣਾ ਤਾਂ ਬੀਬਾ ਸਾਡੇ ਪੈਸੇ ਮੋੜ ਦੇ। ਲਿਆ ਮੋੜ ਪੈਸੇ, ਕਰ ਹਿਸਾਬ।